ਚਾਰ ਲੱਖ ਤੋਂ ਵੱਧ ਫੋਲੋਅਰਜ, ਸੰਸਕਾਰ ਤੇ ਮਾਂ, ਭੈਣ ਅਤੇ ਭਰਾ ਸ਼ਾਮਲ। ਇੱਕ-ਇੱਕ ਵੀਡੀਓ ਤੇ ਕਰੋੜਾਂ ਵਿਊਜ਼। ਭਾਬੀ ਕਮਲ ਕੌਰ ਦੇ ਦੀਦਾਰ ਕਰਨ ਲਈ ਲੱਖਾਂ ਮਰਦ ਰਹਿੰਦੇ ਸੀ ਤਿਆਰ। ਲਾਵਾਰਸਾਂ ਵਾਂਗ ਸੰਸਥਾ ਨੇ ਕੀਤਾ ਅੰ*ਤਿਮ ਸੰਸਕਾਰ। ਕੋਈ ਵੀ ਐਂਬੂਲੈਂਸ ਵਾਲਾ ਮ੍ਰਿ*ਤਕ ਦੇਹ ਲੈ ਜਾਣ ਲਈ ਨਹੀਂ ਸੀ ਤਿਆਰ। ਅੰਮ੍ਰਿਤਪਾਲ ਮਹਿਰੋਂ ਨੇ ਦੀਪਿਕਾ ਲੂਥਰਾ ਅਤੇ ਪ੍ਰੀਤ ਜੱਟੀ ਨੂੰ ਦਿੱਤੀ ਧਮਕੀ।
ਇੱਕ ਆ ਪ੍ਰੀਤ ਜੱਟੀ ਜਿਹਦੇ ਤਿਤਲੀ ਜੀ ਵਾਹੀ ਆ, ਇੱਕ ਇਹ ਦੀਪਿਕਾ ਲੁਥਰਾ, ਇਹਨੂੰ ਇਹ ਲਾਸਟ ਵਾਰਨਿੰਗ ਹੈ ਇਸ ਵੀਡੀਓ ਰਾਹੀਂ। ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਇਹ ਨਹੀਂ ਹੈਗਾ ਵੀ ਕੱਲੀ ਬਠਿੰਡੇ ਹੀ ਪਾਰਕਿੰਗ ਆ, ਪਾਰਕਿੰਗਾਂ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ।
ਅੰਮ੍ਰਿਤਪਾਲ ਮਹਿਰੋਂ ਦੇ ਸਾਥੀ police ਨੇ ਲਏ ਰਿ*ਮਾਂਡ ਤੇ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. Social media ਦੀ ਗੱਲ ਕਰੀਏ, ਜਿਸ ਦੇ ਜ਼ਰੀਏ ਕਈ ਲੋਕ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਜਿਨ੍ਹਾਂ ਚੋਂ ਮਸ਼ਹੂਰ ਹੋਈ ਕੰਚਨ ਕੁਮਾਰੀ ਉਰਫ ਕਮਲ ਕੌਰ ਦਾ ਨਾਮ ਵੀ ਸ਼ਾਮਿਲ ਹੈ। ਇਸ ਦੇ ਨਾਲ ਦੀਪਿਕਾ ਲੂਥਰਾ ਅਤੇ ਪ੍ਰੀਤ ਜੱਟੀ ਤੇ ਹੋਰ ਕਈ ਨਾਮ ਨੇ। ਪਿਛਲੇ ਦਿਨੀ ਜੋ ਕਮਲ ਦਾ ਕਤਲ ਕੀਤਾ ਗਿਆ ਤੇ ਦੂਸਰਿਆਂ ਨੂੰ ਧਮਕੀਆਂ ਮਿਲ ਰਹੀਆਂ ਨੇ। ਅੰਮ੍ਰਿਤਪਾਲ ਮਹਿਰੋਂ ਜੋ ਕਿ ਸੁਰੱਖਿਆ 'ਚ ਰਹਿੰਦੇ ਨੇ, ਉਸਦੇ ਹੀ ਦੋ ਸਾਥੀਆਂ ਨੇ ਕੰਚਨ ਕੁਮਾਰ ਉਰਫ ਕਮਲ ਦਾ ਕਤਲ ਕੀਤਾ ਹੈ, ਜਿਸ ਦੇ ਸੋਸ਼ਲ ਮੀਡੀਆ ਤੇ ਚਾਰ ਲੱਖ ਤੋਂ ਵੱਧ ਫੋਲੋਅਰਸ ਨੇ ਤੇ ਇੱਕ ਇੱਕ ਵੀਡੀਓ ਤੇ ਕਰੋੜਾਂ ਵਿਊ ਤੇ ਕਮਲ ਕੌਰ ਦੇ ਦੀਦਾਰ ਲਈ ਲੱਖਾਂ ਮਰਦ ਸੀ ਤਿਆਰ। ਉਸ ਦੇ ਅੰ*ਤਿਮ ਸੰਸਕਾਰ ਤੇ ਸਿਰਫ ਕਮਲ ਕੌਰ ਦੀ ਮਾਂ, ਭੈਣ ਅਤੇ ਭਰਾ ਹੀ ਮੌਜੂਦ ਸਨ। ਹੁਣ ਅਸੀਂ ਤੁਹਾਨੂੰ ਦੱਸ ਦਈਏ ਕਿ ਕਮਲ ਕੌਰ ਦੀ ਲਾਸ਼ ਦਾ ਲਾਵਾਰਸਾਂ ਵਾਂਗ ਕਿਸੇ ਸੰਸਥਾ ਦੇ ਵੱਲੋਂ ਅੰ*ਤਿਮ ਸੰਸਕਾਰ ਕੀਤਾ ਗਿਆ ਅਤੇ ਅੰਮ੍ਰਿਤਪਾਲ ਮਹਿਰੋਂ ਨੇ ਸੋਸ਼ਲ ਮੀਡੀਆ ਤੇ ਅਸ਼ਲੀਲ ਵੀਡੀਓ ਪਾਉਣ ਵਾਲਿਆਂ ਨੂੰ ਵਾਰਨਿੰਗ ਦਿੱਤੀ ਹੈ, ਜੇ ਕੋਈ ਅਸ਼ਲੀਲ ਜਾਂ ਕੋਈ ਗਲਤ ਵੀਡੀਓ ਪਾਵੇਗਾ ਤਾਂ ਉਸ ਦਾ ਹਸ਼ਰ ਇਸ ਤੋਂ ਵੀ ਮਾੜਾ ਕੀਤਾ ਜਾਵੇਗਾ। ਕੰਚਨ ਕੁਮਾਰੀ ਉਰਫ ਕਮਲ ਕੌਰ ਦੇ ਕਤਲ ਪਿੱਛੇ ਕੀ ਸਿਰਫ ਅਸ਼ਲੀਲ ਵੀਡੀਓ ਜਾਂ ਵਜ੍ਹਾ ਕੁਝ ਹੋਰ? ਇਸ ਪੂਰੇ ਮਾਮਲੇ ਤੇ ਤੁਸੀਂ ਕੀ ਕਹਿਣਾ ਚਾਹੋਗੇ, ਉਹ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਅੰਮ੍ਰਿਤਪਾਲ ਮਹਿਰੋਂ ਤੇ ਉਸਦੇ ਸਾਥੀਆਂ ਨੇ ਇਹ ਸਹੀ ਕੀਤਾ ਜਾਂ ਗਲਤ। ਚਾਰ ਲੱਖ ਤੋਂ ਵੱਧ ਫੋਲੋਅਰਜ, ਸੰਸਕਾਰ ਤੇ ਮਾਂ, ਭੈਣ ਅਤੇ ਭਰਾ ਸ਼ਾਮਲ। ਇੱਕ-ਇੱਕ ਵੀਡੀਓ ਤੇ ਕਰੋੜਾਂ ਵਿਊਜ਼। ਭਾਬੀ ਕਮਲ ਕੌਰ ਦੇ ਦੀਦਾਰ ਕਰਨ ਲਈ ਲੱਖਾਂ ਮਰਦ ਰਹਿੰਦੇ ਸੀ ਤਿਆਰ। ਲਾਵਾਰਸਾਂ ਵਾਂਗ ਸੰਸਥਾ ਨੇ ਕੀਤਾ ਅੰ*ਤਿਮ ਸੰਸਕਾਰ। ਕੋਈ ਵੀ ਐਂਬੂਲੈਂਸ ਵਾਲਾ ਮ੍ਰਿ*ਤਕ ਦੇਹ ਲੈ ਜਾਣ ਲਈ ਨਹੀਂ ਸੀ ਤਿਆਰ।
ਅੰਮ੍ਰਿਤਪਾਲ ਮਹਿਰੋਂ ਨੇ ਦੀਪਿਕਾ ਲੁਥਰਾ ਅਤੇ ਪ੍ਰੀਤ ਜੱਟੀ ਨੂੰ ਦਿੱਤੀ ਧਮਕੀ।
ਇੱਕ ਆ ਪ੍ਰੀਤ ਜੱਟੀ ਜਿਹਦੇ ਤਿਤਲੀ ਜੀ ਵਾਹੀ ਆ, ਇੱਕ ਇਹ ਦੀਪਿਕਾ ਲੁਥਰਾ, ਇਹਨੂੰ ਇਹ ਲਾਸਟ ਵਾਰਨਿੰਗ ਹੈ ਇਸ ਵੀਡੀਓ ਰਾਹੀਂ। ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਇਹ ਨਹੀਂ ਹੈਗਾ ਵੀ ਕੱਲੀ ਬਠਿੰਡੇ ਹੀ ਪਾਰਕਿੰਗ ਆ, ਪਾਰਕਿੰਗਾਂ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ।
ਅੰਮ੍ਰਿਤਪਾਲ ਮਹਿਰੋਂ ਦੇ ਸਾਥੀ police ਨੇ ਲਏ ਰਿ*ਮਾਂਡ ਤੇ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. Social media ਦੀ ਗੱਲ ਕਰੀਏ, ਜਿਸ ਦੇ ਜ਼ਰੀਏ ਕਈ ਲੋਕ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਜਿਨ੍ਹਾਂ ਚੋਂ ਮਸ਼ਹੂਰ ਹੋਈ ਕੰਚਨ ਕੁਮਾਰੀ ਉਰਫ ਕਮਲ ਕੌਰ ਦਾ ਨਾਮ ਵੀ ਸ਼ਾਮਿਲ ਹੈ। ਇਸ ਦੇ ਨਾਲ ਦੀਪਿਕਾ ਲੁਥਰਾ ਅਤੇ ਪ੍ਰੀਤ ਜੱਟੀ ਤੇ ਹੋਰ ਕਈ ਨਾਮ ਨੇ। ਪਿਛਲੇ ਦਿਨੀ ਜੋ ਕਮਲ ਦਾ ਕਤਲ ਕੀਤਾ ਗਿਆ ਤੇ ਦੂਸਰਿਆਂ ਨੂੰ ਧਮਕੀਆਂ ਮਿਲ ਰਹੀਆਂ ਨੇ। ਅੰਮ੍ਰਿਤਪਾਲ ਮਹਿਰੋਂ ਜੋ ਕਿ ਸੁਰੱਖਿਆ 'ਚ ਰਹਿੰਦੇ ਨੇ, ਉਸਦੇ ਹੀ ਦੋ ਸਾਥੀਆਂ ਨੇ ਕੰਚਨ ਕੁਮਾਰ ਉਰਫ ਕਮਲ ਦਾ ਕਤਲ ਕੀਤਾ ਹੈ, ਜਿਸ ਦੇ ਸੋਸ਼ਲ ਮੀਡੀਆ ਤੇ ਚਾਰ ਲੱਖ ਤੋਂ ਵੱਧ ਫੋਲੋਅਰਸ ਨੇ ਤੇ ਇੱਕ ਇੱਕ ਵੀਡੀਓ ਤੇ ਕਰੋੜਾਂ ਵਿਊ ਤੇ ਕਮਲ ਕੌਰ ਦੇ ਦੀਦਾਰ ਲਈ ਲੱਖਾਂ ਮਰਦ ਸੀ ਤਿਆਰ। ਉਸ ਦੇ ਅੰਤਿਮ ਸੰਸਕਾਰ ਤੇ ਸਿਰਫ ਕਮਲ ਕੌਰ ਦੀ ਮਾਂ, ਭੈਣ ਅਤੇ ਭਰਾ ਹੀ ਮੌਜੂਦ ਸਨ। ਹੁਣ ਅਸੀਂ ਤੁਹਾਨੂੰ ਦੱਸ ਦਈਏ ਕਿ ਕਮਲ ਕੌਰ ਦੀ ਲਾਸ਼ ਦਾ ਲਾਵਾਰਸਾਂ ਵਾਂਗ ਕਿਸੇ ਸੰਸਥਾ ਦੇ ਵੱਲੋਂ ਅੰਤਿਮ ਸੰਸਕਾਰ ਕੀਤਾ ਗਿਆ ਅਤੇ ਅੰਮ੍ਰਿਤਪਾਲ ਮਹਿਰੋਂ ਨੇ ਸੋਸ਼ਲ ਮੀਡੀਆ ਤੇ ਅਸ਼ਲੀਲ ਵੀਡੀਓ ਪਾਉਣ ਵਾਲਿਆਂ ਨੂੰ ਵਾਰਨਿੰਗ ਦਿੱਤੀ ਹੈ, ਜੇ ਕੋਈ ਅਸ਼ਲੀਲ ਜਾਂ ਕੋਈ ਗਲਤ ਵੀਡੀਓ ਪਾਵੇਗਾ ਤਾਂ ਉਸ ਦਾ ਹਸ਼ਰ ਇਸ ਤੋਂ ਵੀ ਮਾੜਾ ਕੀਤਾ ਜਾਵੇਗਾ। ਕੰਚਨ ਕੁਮਾਰੀ ਉਰਫ ਕਮਲ ਕੌਰ ਦੇ ਕਤਲ ਪਿੱਛੇ ਕੀ ਸਿਰਫ ਅਸ਼ਲੀਲ ਵੀਡੀਓ ਜਾਂ ਵਜ੍ਹਾ ਕੁਝ ਹੋਰ? ਇਸ ਪੂਰੇ ਮਾਮਲੇ ਤੇ ਤੁਸੀਂ ਕੀ ਕਹਿਣਾ ਚਾਹੋਗੇ, ਉਹ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਅੰਮ੍ਰਿਤਪਾਲ ਮਹਿਰੋਂ ਤੇ ਉਸਦੇ ਸਾਥੀਆਂ ਨੇ ਇਹ ਸਹੀ ਕੀਤਾ ਜਾਂ ਗਲਤ।